ਨਿਕਾਸੀ ਜਿਹੜੀ ਇੰਡਸਟਰੀਅਲ ਵੇਸਟ ਆ ਜਾਂ ਪਾਣੀ ਹੈਗਾ ਵੀ ਉਹਦੀ ਨਿਕਾਸੀ ਨਹੀਂ ਕੀਤੀ ਜਾਂਦੀ, ਥੱਲੇ ਪਾਇਆ ਜਾਂਦਾ, ਤੇ ਉਹਦੇ ਪਾਉਣ ਨਾਲ ਕੀ ਹੋ ਰਿਹਾ, ਹੌਲੀ ਹੌਲੀ ਜਿਹੜਾ ਗਰਾਊਂਡ ਵਾਟਰ ਆ ਉਹ ਸਾਰਾ ਖਰਾਬ ਹੋ ਰਿਹਾ। ਤੇ ਉਹ ਆਲੇ ਦੁਆਲਾ ਇੰਡਸਟਰੀ ਜਿਹੜੀ ਆ, ਜਗਜੀਤ ਇੰਡਸਟਰੀਜ਼ ਆ, ਹਮੀਰਾ ਇੰਡਸਟਰੀ ਆ, ਉਹਦੇ ਆਲੇ ਦੁਆਲੇ ਦਾ ਜਿਹੜਾ ਇਹ ਚਾਰ ਸੌ ਅੱਸੀ ਚਾਰ ਸੌ ਅੱਸੀ ਫੁੱਟ ਤੋਂ ਥੱਲੇ ਦਾ ਜਿਹੜਾ ਪਾਣੀ ਆ ਇਦਾਂ ਦਾ ਖਰਾਬ ਆ ਰਿਹਾ।
ਚਾਰ ਸੌ ਚਾਰ ਜੀ ਸਰ, ਜਿਹੜੀ ਸਾਡੀ ਜਗਜੀਤ ਇੰਡਸਟਰੀ ਲਾਗੇ ਸਾਡੇ, ਉਹਨੇ ਹਮੀਰੇ ਦੇ ਲਾਗੇ ਲਾਗੇ ਪੱਚੀ ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਔਰ ਹਵਾ ਵੀ ਇੰਨੀ ਦੂਸ਼ਿਤ ਹੋ ਚੁੱਕੀ ਕਿ ਕੋਈ ਜੇ ਬਾਹਰ ਕੱਪੜੇ ਸੁੱਕਣੇ ਪਾਉਂਦਾ ਆ, ਉਹ ਕੱਪੜੇ ਕਾਲੇ ਹੁੰਦੇ ਆ। ਔਰ ਪੋਲਿਊਸ਼ਨ ਦੇ ਨਾਲ ਇੰਨਾ ਕਿ ਕੋਈ ਬਾਹਰ ਕਿਸੇ ਦੀ ਮਸ਼ੀਨਰੀ ਖੜੀ ਆ, ਗੱਡੀ ਕਾਰ, ਉਹਨਾਂ ਦੀਆਂ ਛੱਤਾਂ ਗਲ ਜਾਂਦੀਆਂ। ਤਕਰੀਬਨ ਪੋਲਿਊਸ਼ਨ ਵੀ ਇੰਨਾ ਹੋ ਚੁੱਕਾ ਆ ਔਰ ਉਹ ਪਾਣੀ ਜਿਹੜਾ ਇੰਨਾ ਡੂੰਘਾ ਖਰਾਬ ਹੋ ਚੁੱਕਾ ਕਿ ਨਿੱਕੇ ਨਿੱਕੇ ਬੱਚੇ ਜਿਹੜੇ ਆ, ਉਹਨਾਂ ਦੀਆਂ ਕਿਡਨੀਆਂ, ਹਾਰਟ ਦੀਆਂ ਪ੍ਰੋਬਲਮਾਂ ਔਰ ਅੱਖਾਂ ਦੀਆਂ ਬਿਮਾਰੀਆਂ, ਜਿਹੜੀਆਂ ਸਰੀਰਕ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ। ਕਿਉਂ ਜਿਸ ਤਰ੍ਹਾਂ ਕਿ ਪਾਣੀ ਕਾਫੀ ਡੂੰਘਾਈ ਤੱਕ ਖਰਾਬ ਹੋ ਚੁੱਕਾ ਹੈ, ਜੇ ਜੇਕਰ ਉਹ ਪਲਾਟ ਲੱਗਦਾ ਆ ਤਾਂ ਉਹ ਲਾਗੇ ਲਾਗੇ ਦੇ ਹਲਕੇ ਦੇ ਵਿੱਚ ਮੌਤ ਵੰਡਣੀ ਹੈ।
ਔਰ ਅਸੀਂ ਇਹ ਕਿਹਾ ਵੀ ਪੂਰੇ ਪੰਜਾਬ ਦੇ ਵਿੱਚ ਇਹ ਸਾਰਾ ਪਾਣੀ ਪੋਲੂਸ਼ਨ ਦਾ ਇਸ਼ੂ ਆ। ਔਰ ਜਿਹੜਾ ਜਿਹੜੀ ਕੈਂਸਰ ਆਪਾਂ ਮਾਲਵੇ ਦੀ ਗੱਲ ਕਰਦੇ ਵੀ ਮਾਲਵੇ 'ਚ ਕੈਂਸਰ ਕੇਸਿਸ ਆ ਰਹੇ ਆ, ਔਰ ਜਲੰਧਰ ਦੁਆਬਾ, ਮਤਲਬ ਜਲੰਧਰ 'ਚ ਬਹੁਤ ਜਗ੍ਹਾ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਜਲੰਧਰ ਦੇ ਵਿੱਚ ਵੀ ਕੈਂਸਰ ਦੇ ਕੇਸਿਸ ਆ ਰਹੇ ਆ। ਤੇ ਇਹ ਸਾਰੇ ਜਿਹੜੇ ਮੁੱਦੇ ਆ, ਕਿਉਂਕਿ ਜਿਹੜੀਆਂ ਸਰਕਾਰਾਂ ਆ ਜਦੋਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀਆਂ ਤੇ ਲੋਕਾਂ ਨੂੰ ਹੁਣ ਅੱਗੇ ਆਉਣਾ ਪੈ ਰਿਹਾ।
ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੁੱਦਾ ਇੱਕ ਵਾਰ ਫਿਰ ਤੋਂ ਗਰਮ ਹੈ ਔਰ ਬੁੱਢੇ ਨਾਲੇ ਦਾ ਮਸਲਾ ਹੈ। ਇਸ ਦੇ ਨਾਲ ਹੀ ਕਈ ਥਾਵਾਂ ਤੇ ਹੋਰ ਵੀ ਜਿਹੜੀਆਂ ਕੰਪਲੇਂਟਾਂ ਨੇ, ਫਾਜ਼ਿਲਕਾ, ਅਬੋਹਰ ਤੁਸੀਂ ਸੁਣਿਆ ਹੋਣਾ, ਮਾਲਵੇ ਮਾਲਵਾ ਬੈਲਟ ਦੇ ਵਿੱਚ ਹੋਰ ਕਈ ਸਾਰੇ ਪਿੰਡ ਦੇਖੇ ਹੋਣੇ ਆ ਜਿੱਥੇ ਧਰਤੀ ਹੇਠਲਾ ਗਰਾਊਂਡ ਵਾਟਰ ਹੈ ਉਹ ਵੀ ਜਿਹੜਾ ਪੋਲਿਊਟਡ ਹੈ ਨਿਕਲ ਰਿਹਾ। ਬੁੱਢੇ ਦਰਿਆ ਦਾ ਇੱਕ ਮਸਲਾ ਹੈਗਾ ਹੀ ਹੈ, ਦਰਿਆਵਾਂ ਦਾ ਇੱਕ ਮਸਲਾ ਹੈਗਾ ਹੀ ਹੈ, ਪਰ ਕਈ ਪਿੰਡਾਂ ਦੇ ਵਿੱਚੋਂ ਧਰਤੀ ਹੇਠਲਾ ਪਾਣੀ ਵੀ ਜਿਹੜਾ ਉਹ ਸਹੀ ਨਹੀਂ ਆ ਰਿਹਾ। ਤਾਂ ਇਸੇ ਤਰ੍ਹਾਂ ਦਾ ਇੱਕ ਮਸਲਾ ਇਹ ਹੈ, ਬੋਤਲ ਦੇ ਵਿੱਚ ਪਾਣੀ ਦਾ ਰੰਗ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ, ਜਮਾਂ ਪੀਲਾ ਹੋ ਚੁੱਕਿਆ ਪਾਣੀ ਔਰ ਵਿੱਚ ਕੁਛ ਕੁਛ ਜਿਹੜੇ ਕਣ ਵੀ ਨਜ਼ਰ ਆ ਰਹੇ ਨੇ। ਮੇਰੇ ਨਾਲ ਬਲਵਿੰਦਰ ਸਿੰਘ ਨੇ ਬੀਐਸਪੀ ਤੋਂ, ਨਾਲ ਇਹਨਾਂ ਦੇ ਸਾਥੀ ਸਹਿਯੋਗੀ ਨੇ। ਕਿੱਥੋਂ ਇਹ ਪਾਣੀ ਕਿੱਥੋਂ ਨਿਕਲਿਆ ਜੀ ਤੇ ਔਰ ਕੀ ਰਿਐਲਿਟੀ ਇਹਦੀ?
ਇਹ ਸਾਰਾ ਜਿਹੜੇ ਸਾਰੇ ਸਾਥੀ ਜਿਹੜਾ ਹਮੀਰਾ ਆ, ਮਤਲਬ ਕਰਤਾਰਪੁਰ ਦੇ ਨਾਲ ਹੀ ਬਿਲਕੁਲ ਜਿਹੜਾ ਮੇਰਾ ਹਲਕਾ ਹੈ ਜਿੱਥੋਂ ਮੈਂ ਇਲੈਕਸ਼ਨ ਲੜਿਆ ਆ, ਉਹਦੇ ਨਾਲ ਹੀ ਹਮੀਰਾ, ਉੱਥੇ ਜਗਜੀਤ ਇੰਡਸਟਰੀ ਹੈਗੀ ਆ। ਉੱਥੇ ਦੇ ਜਿਹੜੇ ਸਾਰੇ ਲੋਕ ਆ ਜਿਹੜੇ ਉਹ ਲੰਬੇ ਸਮੇਂ ਤੱਕ ਜਦੋਜਹਿਦ ਕਰ ਰਹੇ ਆ, ਕੰਪਲੇਂਟ ਕਰ ਰਹੇ ਆ ਵੀ ਜਿਹੜਾ ਪਾਣੀ ਆ, ਕਿਉਂਕਿ ਜਨਰਲੀ ਜਿਹੜੀਆਂ ਗੱਲ ਲੋਕਾਂ ਵੱਲੋਂ ਆ ਰਹੀ ਆ ਵੀ ਜਿਹੜਾ ਬਹੁਤੀ ਜਗ੍ਹਾ ਪਾਣੀ ਦੀ ਨਿਕਾਸੀ ਨਹੀਂ, ਜਿਹੜੇ ਬੋਰ ਹੁੰਦੇ ਆ, ਮਤਲਬ ਬੋਰ ਕਰਕੇ ਥੱਲੇ ਪਾਣੀ ਪਾ ਦਿੱਤਾ ਜਾਂਦਾ ਆ। ਤੇ ਜਿਸ ਤਰ੍ਹਾਂ ਹਲਕਾ ਕਰਤਾਰਪੁਰ ਵਿੱਚ ਨਵੀਆਂ ਇੰਡਸਟਰੀ ਲੱਗ ਰਹੀਆਂ ਆ, ਉੱਥੋਂ ਵੀ ਲੋਕੀ ਕੰਪਲੇਂਟ ਇਹੀ ਕਰ ਰਹੇ ਆ ਵੀ ਜਿਹੜਾ ਪਾਣੀ ਦੀ ਜਿਹੜੀ ਨਿਕਾਸੀ, ਜਿਹੜੀ ਇੰਡਸਟਰੀਅਲ ਵੇਸਟ ਆ ਜਾਂ ਪਾਣੀ ਹੈਗਾ ਵੀ ਉਹਦੀ ਨਿਕਾਸੀ ਨਹੀਂ ਕੀਤੀ ਜਾਂਦੀ, ਥੱਲੇ ਪਾਇਆ ਜਾਂਦਾ, ਤੇ ਉਹਦੇ ਪਾਉਣ ਨਾਲ ਕੀ ਹੋ ਰਿਹਾ, ਹੌਲੀ ਹੌਲੀ ਜਿਹੜਾ ਗਰਾਊਂਡ ਵਾਟਰ ਆ ਉਹ ਸਾਰਾ ਖਰਾਬ ਹੋ ਰਿਹਾ। ਤੇ ਉਹ ਆਲੇ ਦੁਆਲਾ ਇੰਡਸਟਰੀ ਜਿਹੜੀ ਆ, ਜਗਜੀਤ ਇੰਡਸਟਰੀਜ਼ ਆ, ਹਮੀਰਾ ਇੰਡਸਟਰੀ ਆ, ਉਹਦੇ ਆਲੇ ਦੁਆਲੇ ਦਾ ਜਿਹੜਾ ਇਹ ਚਾਰ ਸੌ ਅੱਸੀ ਚਾਰ ਸੌ ਅੱਸੀ ਫੁੱਟ ਤੋਂ ਥੱਲੇ ਦਾ ਜਿਹੜਾ ਪਾਣੀ ਆ ਇਦਾਂ ਦਾ ਖਰਾਬ ਆ ਰਿਹਾ ਹੈਗਾ।
ਚਾਰ ਸੌ
ਚਾਰ ਸੌ ਅੱਸੀ ਫੁੱਟ ਤੇ ਮੱਛੀ ਪੰਪ ਲੱਗੇ ਹੋਏ ਨੇ।
ਜੀ ਜੀ ਸਰ, ਜਿਹੜੀ ਸਾਡੀ ਜਗਜੀਤ ਇੰਡਸਟਰੀ ਲਾਗੇ ਸਾਡੇ, ਉਹਨੇ ਹਮੀਰੇ ਦੇ ਲਾਗੇ ਲਾਗੇ ਪੱਚੀ ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਔਰ ਹਵਾ ਵੀ ਇੰਨੀ ਦੂਸ਼ਿਤ ਹੋ ਚੁੱਕੀ ਕਿ ਕੋਈ ਜੇ ਬਾਹਰ ਕੱਪੜੇ ਸੁੱਕਣੇ ਪਾਉਂਦਾ ਆ, ਉਹ ਕੱਪੜੇ ਕਾਲੇ ਹੁੰਦੇ ਆ। ਔਰ ਪੋਲਿਊਸ਼ਨ ਦੇ ਨਾਲ ਇੰਨਾ ਕਿ ਕੋਈ ਬਾਹਰ ਕਿਸੇ ਦੀ ਮਸ਼ੀਨਰੀ ਖੜ੍ਹੀ ਆ, ਗੱਡੀ ਕਾਰ, ਉਹਨਾਂ ਦੀਆਂ ਛੱਤਾਂ ਗਲ ਜਾਂਦੀਆਂ। ਤਕਰੀਬਨ ਪੋਲਿਊਸ਼ਨ ਵੀ ਇੰਨਾ ਹੋ ਚੁੱਕਾ ਆ ਔਰ ਉਹ ਪਾਣੀ ਜਿਹੜਾ ਇੰਨਾ ਡੂੰਘਾ ਖਰਾਬ ਹੋ ਚੁੱਕਾ ਕਿ ਨਿੱਕੇ ਨਿੱਕੇ ਬੱਚੇ ਜਿਹੜੇ ਆ, ਉਹਨਾਂ ਦੀਆਂ ਕਿਡਨੀਆਂ, ਹਾਰਟ ਦੀਆਂ ਪ੍ਰੋਬਲਮਾਂ ਔਰ ਅੱਖਾਂ ਦੀਆਂ ਬਿਮਾਰੀਆਂ, ਜਿਹੜੀਆਂ ਸਰੀਰਕ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ ਔਰ ਕਾਫੀ ਮੌਤਾਂ ਹੋ ਚੁੱਕੀਆਂ। ਔਰ ਇਹਦੇ ਨਾਲ ਨਾਲ ਹੀ ਪਾਣੀ ਦੇ ਹੁਣ ਉਹਨਾਂ ਨੇ ਇੱਕ ਐਥੋਨਲ ਦਾ ਪਲਾਂਟ ਜਿਹੜਾ ਉਹ ਸ਼ੁਰੂ ਕਰ ਦਿੱਤਾ ਆ, ਜਿਸ ਦੀ ਅਸੀਂ ਮੁਹਿੰਮ ਬਣਾਈ ਆ ਹਮੀਰਾ ਦੇ ਵਿੱਚ ਵਾਤਾਵਰਨ ਸੁਧਾਰ ਦੀ। ਅਤੇ ਅਸੀਂ ਮਤਲਬ ਉਹਦੇ ਵਾਸਤੇ ਇਹ ਸਰਕਾਰ ਕੋਲ ਵੀ ਮੰਗ ਕੀਤੀ ਕਿ ਇਹ ਜਿਹੜਾ ਪਲਾਟ ਆ, ਇਹ ਕਾਨੂੰਨਨ ਤੌਰ 'ਤੇ ਆਬਾਦੀ ਦੇ ਏਰੀਏ ਵਿੱਚ ਨਹੀਂ ਲੱਗ ਸਕਦਾ। ਔਰ ਉਹ ਜਿਹੜਾ ਪਲਾਟ ਲੱਗਾ ਹੋਇਆ, ਪਲਾਟ ਕਾਫੀ ਨੁਕਸਾਨ ਕਰ ਰਿਹਾ। ਔਰ ਪਲਾਟ ਜਿਹੜਾ ਲੱਗ ਰਿਹਾ ਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਉਹ ਪਲਾਟ ਜਿਹੜਾ ਆ ਹਮੀਰੇ ਦੇ ਵਿੱਚ ਨਾ ਲੱਗੇ, ਕਿਉਂ ਜਿਸ ਤਰ੍ਹਾਂ ਕਿ ਪਾਣੀ ਕਾਫੀ ਡੂੰਘਾਈ ਤੱਕ ਖਰਾਬ ਹੋ ਚੁੱਕਾ ਹੈ। ਜੇ ਜੇਕਰ ਉਹ ਪਲਾਟ ਲੱਗਦਾ ਆ ਤਾਂ ਉਹ ਲਾਗੇ ਲਾਗੇ ਦੇ ਹਲਕੇ ਦੇ ਵਿੱਚ ਮੌਤ ਵੰਡਣੀ ਆ, ਕਿ ਉਹਦੇ ਵਿੱਚ ਹਵਾ ਪੋਲਿਊਸ਼ਨ ਹੋਣੀ ਆ, ਛੋਟੇ ਛੋਟੇ ਬੱਚੇ ਜਿਹੜੇ ਆ ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ, ਬੱਚੇ ਅਪਾਹਜ ਜਿਹਦਾ ਮੰਦਬੁੱਧੀ ਪੈਦਾ ਹੋ ਰਹੇ ਆ। ਉਸ ਫੈਕਟਰੀ ਦਾ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਆ। ਸੋ ਸਾਡੀ ਇਹ ਸਰਕਾਰ ਮੂਹਰੇ ਪੁਰਜ਼ੋਰ ਅਦਾ ਅਪੀਲ ਆ ਕਿ ਜਿਹੜਾ ਇਥੋਨਲ ਦਾ ਪਲਾਟ ਹੈ ਉਹ ਬੰਦ ਕੀਤਾ ਜਾਵੇ ਔਰ ਫੈਕਟਰੀ ਦੇ ਜਿਹੜੀ ਆ ਉਹ ਪਾਣੀ ਜਿੰਨਾ ਵੀ ਆਪਣਾ ਪੋਲਿਊਟ ਪਾਣੀ ਆ, ਉਹ ਬੋਰ ਕਰਕੇ ਜ਼ਮੀਨ ਦੇ ਵਿੱਚ ਪਾ ਰਹੀ ਆ, ਉਹਨੂੰ ਬੰਦ ਕੀਤਾ ਜਾਵੇ, ਸੋ ਜਿਹੜੇ ਲੋਕੀ ਰਾਹਤ ਮਹਿਸੂਸ ਕਰ ਸਕਣ। ਅਤੇ ਸੋ ਇੰਨੀ ਜੋ ਤੁਹਾਨੂੰ ਭਾਜੀ ਉਹਨਾਂ ਦੱਸਿਆ।
ਜੀ, ਤੁ- ਤੁਹਾਡੇ ਵੱਲੋਂ ਹੁਣ ਫਿਰ ਕੀ ਇਸ ਪਾਣੀ ਦੇ ਲਈ ਜੇ ਕਦਮ ਹੈ ਜੀ?
ਨਹੀਂ, ਇਹ ਇੱਕ ਤਾਂ ਇਹ ਇਸ਼ੂ ਆ ਓਵਰਆਲ। ਦੇਖੋ, ਜਿਹੜਾ ਇੱਥੇ ਪਾਣੀ ਦੇ ਜਿਹੜਾ ਆਪ ਕਾਲੇ ਪਾਣੀ ਦਾ ਮੋਰਚਾ ਆਇਆ ਸੀ, ਉਹਦੇ ਸਮਰਥਨ ਵਿੱਚ ਆਏ ਸੀ ਔਰ ਅਸੀਂ ਇਹ ਕਿਹਾ ਵੀ ਪੂਰੇ ਪੰਜਾਬ ਦੇ ਵਿੱਚ ਇਹ ਸਾਰਾ ਪਾਣੀ ਪੋਲੂਸ਼ਨ ਦਾ ਇਸ਼ੂ ਆ। ਔਰ ਜਿਹੜਾ ਜਿਹੜੀ ਕੈਂਸਰ ਆਪਾਂ ਮਾਲਵੇ ਦੀ ਗੱਲ ਕਰਦੇ ਵੀ ਮਾਲਵੇ 'ਚ ਕੈਂਸਰ ਕੇਸਿਸ ਆ ਰਹੇ ਆ, ਔਰ ਜਲੰਧਰ ਦੁਆਬਾ, ਮਤਲਬ ਜਲੰਧਰ 'ਚ ਬਹੁਤ ਜਗ੍ਹਾ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਜਲੰਧਰ ਦੇ ਵਿੱਚ ਵੀ ਕੈਂਸਰ ਦੇ ਕੇਸਿਸ ਆ ਰਹੇ ਆ। ਤੇ ਇਹ ਸਾਰੇ ਜਿਹੜੇ ਮੁੱਦੇ ਆ, ਕਿਉਂਕਿ ਜਿਹੜੀਆਂ ਸਰਕਾਰਾਂ ਆ ਜਦੋਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀਆਂ ਤੇ ਲੋਕਾਂ ਨੂੰ ਹੁਣ ਅੱਗੇ ਆਉਣਾ ਪੈ ਰਿਹਾ। ਤੇ ਅਸੀਂ ਇਹੀ ਅਪੀਲ ਕਰ ਰਹੇ ਹਾਂ ਵੀ ਜਿਹੜੀ ਸਾਰੀ ਸੁਸਾਇਟੀ ਆ ਇਕੱਠੇ ਹੋ ਕੇ ਇਸ ਮੁੱਦੇ ਤੇ ਲੜੇ, ਤਾਂ ਕਿ ਅਸੀਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਿੱਚ ਅਸੀਂ ਵੀ ਵਿੱਚੇ ਸ਼ਾਮਲ ਆ, ਵੀ ਇਸ ਮੌਤ ਦੇ ਮੂੰਹ 'ਚੋਂ ਅਸੀਂ ਰਲ ਮਿਲ ਕੇ ਕੱਢ ਸਕੀਏ।